8 ਅਗਸਤ 1986 ਨੂੰ ਜਲੰਧਰ ਵਿੱਚ ਇੱਕ ਗ੍ਰਿਫਤਾਰੀ ਹੋਈ। ਇਹ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਜਥੇਦਾਰ ਮਨਬੀਰ ਸਿੰਘ ਚਹੇੜੂ ਜੀ ਦੀ ਗ੍ਰਿਫਤਾਰੀ ਸੀ। ਉਸ ਸਮੇਂ ਦੀ ਪੰਜਾਬ ਪੁਲਿਸ ਨੇ ਇਸ ਨੂੰ ਵੱਡੀ ਕਾਮਯਾਬੀ ਵਜੋਂ ਦਰਸਾਇਆ, ਪਰ ਇਸ ਤੋਂ ਬਾਅਦ ਜੋ ਹੋਇਆ, ਉਹ ਅੱਜ ਤੱਕ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਅਣਸੁਲਝਿਆ ਰਾਜ਼ ਹੈ ਕਿ ਜਥੇਦਾਰ ਮਨਬੀਰ ਸਿੰਘ ਜੀ ਪੁਲਿਸ ਹਿਰਾਸਤ ਵਿੱਚੋਂ ਫਰਾਰ ਹੋਏ ਜਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਗਿਆ। ਜਥੇਦਾਰ ਮਨਬੀਰ ਸਿੰਘ ਚਹੇੜੂ ਜੀ ਦਾ ਜਨਮ 1959 ਵਿੱਚ ਕਪੂਰਥਲਾ ਜ਼ਿਲ੍ਹੇ ਦੇ ਚਹੇੜੂ ਪਿੰਡ ਵਿੱਚ ਇੱਕ ਆਮ ਕਿਸਾਨ ਪਰਿਵਾਰ ਵਿੱਚ ਹੋਇਆ। ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕਰੀਬੀ ਸਾਥੀ ਤੇ ਅੰਗਰਕਸ਼ਕ ਬਣ ਗਏ। ਜੂਨ 1984 ਦੀਆਂ ਘਟਨਾਵਾਂ ਤੋਂ ਬਾਅਦ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਬਦਲ ਗਿਆ। 1986 ਵਿੱਚ ਜਥੇਦਾਰ ਮਨਬੀਰ ਸਿੰਘ ਚਹੇੜੂ ਜੀ ਨੂੰ ਖਾਲਿਸਤਾਨ ਕਮਾਂਡੋ ਫੋਰਸ ਦਾ ਪਹਿਲਾ ਮੁਖੀ ਬਣਾਇਆ ਗਿਆ। ਉਹਨਾਂ ਦੀ ਅਗਵਾਈ ਹੇਠ KCF ਨੇ ਕਈ ਵੱਡੀਆਂ ਕਾਰਵਾਈਆਂ ਕੀਤੀਆਂ, ਜਿਨ੍ਹਾਂ ਵਿੱਚੋਂ 6 ਅਪ੍ਰੈਲ 1986 ਨੂੰ ਜਲੰਧਰ ਅਦਾਲਤ ਤੇ ਹਮਲਾ ਸਭ ਤੋਂ ਪ੍ਰਸਿੱਧ ਸੀ। ਇਸ ਹਮਲੇ ਵਿੱਚ ਉਹ ਆਪਣੇ ਤਿੰਨ ਸਾਥੀਆਂ ਨੂੰ ਛੁਡਾਉਣ ਵਿੱਚ ਕਾਮਯਾਬ ਰਹੇ, ਜਿਸ ਨਾਲ ਸਾਰਾ ਸਰਕਾਰੀ ਤੰਤਰ ਹਿੱਲ ਗਿਆ। ਦੁਨੀਆ ਦੀ ਸਭ ਤੋਂ ਬੈਸਟ ਕੌਮ ਸਿੱਖ ਕੌਮ। ਸਾਡੇ ਗੁਰੂਆਂ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਇਤਿਹਾਸ ਗਵਾਹ ਹੈ ਕਿ ਸਾਡੀ ਕੌਮ ਵਿੱਚ ਹਮੇਸ਼ਾ ਕੁਝ ਐਸੇ ਗੱਦਾਰ ਤੇ ਮੁਖਬਰ ਰਹੇ ਹਨ, ਜਿਨ੍ਹਾਂ ਨੇ ਆਪਣੇ ਨਿੱਜੀ ਸਵਾਰਥਾਂ ਲਈ ਕੌਮ ਨੂੰ ਨੁਕਸਾਨ ਪਹੁੰਚਾਇਆ। ਅੱਜ ਵੀ ਬਹੁਤ ਸਾਰੇ ਨਕਾਬਪੋਸ਼ ਪੱਗਾਂ ਦੇ ਅੰਦਰ ਲੁਕੇ ਹੋਏ ਨੇ, ਜਿਨ੍ਹਾਂ ਦਾ ਪੰਥ ਤੇ ਕੌਮ ਲਈ ਕੋਈ ਯੋਗਦਾਨ ਨਹੀਂ। ਉਹ ਗੁੰਮਰਾਹ ਕਰ ਰਹੇ ਨੇ, ਰਾਜ ਕਰ ਰਹੇ ਨੇ ਤੇ ਆਪਣੀ ਕੌਮ ਨੂੰ ਹੀ ਲੁੱਟ ਰਹੇ ਨੇ। ਖੈਰ, 8 ਅਗਸਤ 1986 ਨੂੰ ਪੁਲਿਸ ਨੇ ਇੱਕ ਮੁਖਬਰ ਦੀ ਸੂਚਨਾ ਤੇ ਜਥੇਦਾਰ ਸਾਹਿਬ ਨੂੰ ਜਲੰਧਰ ਤੋਂ ਗ੍ਰਿਫਤਾਰ ਕੀਤਾ। ਬਾਅਦ ਵਿੱਚ ਉਹਨਾਂ ਨੂੰ ਪੰਜਾਬ ਤੋਂ ਬਹੁਤ ਦੂਰ ਬਿਹਾਰ ਦੀ ਇੱਕ ਜੇਲ੍ਹ ਵਿੱਚ ਭੇਜਿਆ, ਤਾਂ ਜੋ ਉਹ ਪੂਰੇ ਸੰਗਠਨ ਤੋਂ ਟੁੱਟ ਜਾਣ। ਉਸੇ ਤਰ੍ਹਾਂ ਜਿਵੇਂ ਅੱਜ ਭਾਈ Amritpal Singh ਜੀ ਨੂੰ ਪੰਜਾਬ ਤੋਂ ਦੂਰ Dibrugarh ਜੇਲ੍ਹ ਵਿੱਚ ਰੱਖਿਆ ਗਿਆ ਹੈ। ਸਾਨੂੰ ਇਤਿਹਾਸ ਤੋਂ ਸਿੱਖਣਾ ਚਾਹੀਦਾ ਹੈ ਤੇ ਹਮੇਸ਼ਾ ਸੁਚੇਤ ਰਹਿਣਾ ਚਾਹੀਦਾ ਹੈ। ਪਰ ਜਥੇਦਾਰ ਸਾਹਿਬ ਨੂੰ ਦਸੰਬਰ 1987 ਵਿੱਚ ਅਚਾਨਕ ਗਾਇਬ ਕਰ ਦਿੱਤਾ ਗਿਆ। ਪੁਲਿਸ ਨੇ ਕਿਹਾ ਕਿ ਉਹ ਬਿਹਾਰ ਤੋਂ ਪੰਜਾਬ ਲਿਆਂਦੇ ਸਮੇਂ ਹਿਰਾਸਤ ਵਿੱਚੋਂ ਫਰਾਰ ਹੋਏ, ਪਰ ਇਸ ਬਿਆਨ ਤੇ ਕਈ ਸਵਾਲ ਖੜੇ ਹੋਏ। ਮਨੁੱਖੀ ਅਧਿਕਾਰ ਸੰਸਥਾਵਾਂ ਦਾਅਵਾ ਕਰਦੇ ਹਨ ਕਿ ਇਹ ਇੱਕ ਯੋਜਨਾਬੱਧ ਹੱਤਿਆ ਸੀ। ਕਈ ਸੋਰਸ ਕਹਿੰਦੇ ਹਨ ਕਿ ਉਹਨਾਂ ਨੂੰ ਇੱਕ ਝੂਠੇ ਮੁਕਾਬਲੇ ਵਿੱਚ ਮਾਰਿਆ ਗਿਆ ਅਤੇ ਲਾਸ਼ ਬਿਆਸ ਦਰਿਆ ਵਿੱਚ ਸੁੱਟੀ ਗਈ। ਉਸ ਦੌਰ ਦੇ ਕਾਨੂੰਨ, ਖਾਸ ਕਰ TADA ਨੇ ਪੁਲਿਸ ਅਤੇ ਸੁਰੱਖਿਆ ਬਲਾਂ ਨੂੰ ਬੇਹੱਦ ਸ਼ਕਤੀਆਂ ਦਿੱਤੀਆਂ ਸਨ। ਜਥੇਦਾਰ ਮਨਬੀਰ ਸਿੰਘ ਚਹੇੜੂ ਜੀ ਦੀ ਕਹਾਣੀ ਉਸ ਦੌਰ ਦੇ ਹਜ਼ਾਰਾਂ ਗੁੰਮ ਹੋਏ ਨੌਜਵਾਨਾਂ ਦੀ ਪ੍ਰਤੀਕ ਬਣ ਗਈ, ਜਿਨ੍ਹਾਂ ਦਾ ਅੰਤ ਅੱਜ ਤੱਕ ਇੱਕ ਸਵਾਲ ਹੈ। ਇੱਕ ਪਾਸੇ ਸਿਸਟਮ ਲਈ ਖਤਰਾ ਤੇ ਦੂਜੇ ਪਾਸੇ ਕੌਮ ਲਈ ਸ਼ਹੀਦ। ਪਰ ਅਸਲ ਸੱਚ ਕੀ ਹੈ? ਤੁਸੀਂ ਕੀ ਸੋਚਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਇਸ ਤਰ੍ਹਾਂ ਦੀਆਂ ਹੋਰ ਅਣਸੁਲਝੀਆਂ ਤੇ ਸੱਚੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।